ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਅੱਜ ਆਪਾਂ ਗੱਲਬਾਤ ਕਰਦੇ ਹਾਂ ਇੰਮਲੀ ਦੇ ਬੂਟੇ ਬਾਰੇ। ਇਹ ਵੀ ਵਿਰਾਸਤੀ ਰੁੱਖਾਂ ਵਿੱਚੋਂ ਆਉਂਦਾ। ਪੰਜਾਬ ਵਿੱਚ ਇਹ ਲਗਭਗ ਹੁਣ ਖਤਮ ਹੀ ਹੋ ਗਿਆ। ਕਿਸੇ ਕਿਸੇ ਧਾਰਮਿਕ ਸਥਾਨ ਤੇ ਇਹ ਹੈਗਾ ਬੂਟਾ ਇਹਦਾ। ਇਹਨੂੰ ਅੰਗਰੇਜ਼ੀ ਵਿੱਚ ਟਾਮਾਰਿੰਡ ਕਹਿੰਦੇ ਆ। ਸਾਊਥ ਇੰਡੀਆ ਵਿੱਚ ਇੰਮਲੀ ਦੇ ਫਲ ਨੂੰ ਬਹੁਤ ਵੱਡੀ ਮਾਤਰਾ ਵਿੱਚ ਵਰਤਿਆ ਜਾਂਦਾ ਹੈ। ਇਹਦਾ ਸਾਂਭਰ, ਗੋਲ ਗੱਪਿਆਂ ਵਿੱਚ ਵਰਤਦੇ ਆ ਇਹਨੂੰ। ਇਸ ਵਿੱਚ ਐਂਟੀਆਕਸੀਡੈਂਟ ਤੱਤ ਭਰਪੂਰ ਮਾਤਰਾ 'ਚ ਹੁੰਦਾ ਹੈ। ਇਹ ਸਾਡੇ ਪੇਟ ਦੀਆਂ ਕਈ ਬਿਮਾਰੀਆਂ, ਜਿਵੇਂ ਪੇਟ ਦੀ ਅਲਸਰ ਹੋਵੇ, ਫੈਟੀ ਲੀਵਰ ਹੋਵੇ, ਪੇਟ ਗੈਸ, ਕਬਜ਼, ਅਫਾਰਾ, ਖਾਧਾ ਪੀਤਾ ਹਜਮ ਨਾ ਹੁੰਦਾ ਹੋਵੇ, ਇਹਦੇ ਫਲ ਨੂੰ ਆਲੂ ਬੁਖਾਰੇ ਦੇ ਵਿੱਚ ਭਿਉਂ ਕੇ ਸ਼ਾਮ ਨੂੰ ਰੱਖ ਦਿਓ, ਸੁਬਾਹ ਸਵੇਰੇ ਖਾਲੀ ਪੇਟ ਸ਼ਾਮ ਨੂੰ ਲਓ। ਇਹ ਔਰਤਾਂ ਦੇ ਹਾਰਮੋਨਜ਼ ਨੂੰ ਸਥਿਰ ਰੱਖਦਾ ਹੈ। ਇਹ ਐਂਟੀ ਏਜਿੰਗ ਹੁੰਦਾ, ਬੁਢਾਪਾ ਨਹੀਂ ਆਉਣ ਦਿੰਦਾ। ਇਹਨੂੰ ਗੁੜ ਵਿੱਚ ਪਾ ਕੇ ਇਹਦੀ ਚਟਨੀ ਬਣਾ ਕੇ ਵੀ ਖਾ ਸਕਦੇ ਆ। ਇਹਦੇ ਵਿੱਚ ਵਿਟਾਮਿਨ ਸੀ ਮਾਤਰਾ ਭਰਪੂਰ ਹੁੰਦੀ ਹੈ। ਇਹ ਦਿਲ ਦੇ ਰੋਗਾਂ ਲਈ ਠੀਕ ਹੁੰਦਾ ਹੈ। ਇਹਦੇ ਬੀਜ ਨੂੰ ਰਗੜ ਕੇ ਪਾਊਡਰ ਬਣਾ ਲਓ, ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲਓ। ਸਰੀਰਕ ਤੇ ਮਾਨਸਿਕ ਕਮਜ਼ੋਰੀ ਦੂਰ ਕਰ ਦਿੰਦਾ। ਇਹ ਜਿਹੜਾ ਇੰਮਲੀ ਆ ਆਪਣੇ ਲੱਗੀ ਹੈ, ਇਹ ਘੱਟੋ ਘੱਟ 25 ਸਾਲਾਂ ਬਾਅਦ ਫਲ ਲੱਗਦਾ ਇਹਨੂੰ।